ਸ਼ਰੇ ਆਮ ਘਰ ਘਰ ਦੇ ਵਿੱਚ ਚਿੱਟਾ ਵਿਗਦਾ ਹੈ ਘਰ ਘਰ ਦੇ ਵਿੱਚ ਟੀਕੇ ਭਰੇ ਪਏ ਨੇ ਮੁੰਡੇ ਆਉਂਦੇ ਨੇ ਅੰਦਰ ਜਾਣ ਦੀ ਲੋੜ ਕੋਈ ਨਹੀਂ ਬਾਹਰ ਖੜੀਆਂ ਆਣੇ 500 ਰੁਪਇਆ ਫੜਾਓ ਉਹ ਟੀਕਾ ਨਾਲ ਦੀਆਂ ਮੋਟਰਸਾਈਕਲ ਦੇ ਖੜੇ ਖੜੀ ਨਾਲ ਐਂਡ ਫੜ ਕੇ ਲੈ ਜਾਂਦੇ ਨੇ ਜਾਂਦੇ ਜਾਂਦੇ ਟੀਕਾ ਲਾ ਲੈਂਦੇ ਨੇ ਤੁਸੀਂ 8 ਵਜੇ ਤੋਂ ਬਾਅਦ ਸਮਾਨੇ ਤੋਂ ਸਾਡੇ ਪਿੰਡਾਂ ਨੂੰ ਆਉਣਾ ਹੋਵੇ ਸਿੰਗਲ ਬੰਦਾ ਮੋਟਰਸਾਈਕਲ ਤੇ ਲੰਘ ਕੇ ਵਖਾਓ ਤੁਹਾਨੂੰ ਪਤਾ ਲੱਗ ਜਾਏਗਾ ਵੀ ਇੱਥੇ ਕੀ ਕੁਝ ਹੋ ਰਿਹਾ ਹੈ ਰਾਹ ਦੇ ਵਿੱਚ ਲੁੱਟਾਂ ਖੋਹ ਰਹੀਆਂ ਨੇ ਸਰਕਾਰਾਂ ਦੀ ਐਡੀ ਮਾੜੀ ਹਾਲਤ ਆ ਮਾੜੀਆਂ ਸਕੀਮਾਂ ਨੇ ਸਰਕਾਰਾਂ ਦੀ ਮਾੜੀ ਕਾਰਜਗਾਰੀ ਆ ਸਰਕਾਰਾਂ ਨੇ ਪਹਿਲਾਂ ਕਿਹੜੀ ਗੱਲ ਤੋਂ ਨਹੀਂ ਇਹ ਮਤਲਬ ਨਾ ਲੋਕਾਂ ਨੂੰ ਅਲਰਚ ਕੀਤਾ ਪਾਣੀ ਜਮਾ ਕਰ ਲਿਆ ਪਿੱਛੇ ਇਕੱਠਾ ਕਰਕੇ ਪਾਣੀ ਇਹ ਲੱਗਦਾ ਹੈ ਕਿ ਜਿਵੇਂ ਪਲਾਈਨ ਦੇ ਤਬਕ ਪੰਜਾਬ ਨੂੰ ਡੋਬਣ ਦਾ ਸਰਕਾਰਾਂ ਯਤਨ ਕਰਦੀਆਂ ਨੇ ਉਹੀ ਖੇਡ ਖੇਡੀਗੇ ਉਧਰ ਪ੍ਰਧਾਨ ਜੀ ਨੂੰ ਅੱਗੇ ਲਾ ਕੇ ਅਸੀਂ ਇਹਦੀ ਨਸ਼ੇ ਦੀ ਜੜ ਮਰਾਧਪੁਰ ਚ ਪੁੱਟਣੀ ਹੈ ਤਾਂ ਕਿ ਜਿਹੜੇ ਸਮਾਨੇ ਦੇ ਵਿੱਚ ਸਾਡੇ ਬੱਚੇ ਬੱਟੀਆਂ ਨੇ ਜਿਹੜੇ ਅੱਜ ਮਰ ਰਹੇ ਨੇ ਘਰਾਂ ਚੋਂ ਲੁੱਟਾਂ ਖੋਹਾਂ ਕਰ-ਕਰ ਕੇ ਲੋਕਾਂ ਦੀਆਂ ਵਾਲੀਆਂ ਸਿਉਣਾ ਤੁਹਾਨੂੰ ਪਤਾ ਸਮਾਨੇ ਚ ਕਿੰਨੀਆਂ ਵਾਅਦਾ ਤਾਂ ਹੁੰਦੀਆਂ ਨੇ ਸ਼ਾਮ ਤੋਂ ਬਾਅਦ ਕੋਈ ਬੰਦਾ ਇੱਥੇ ਸੇਫ ਨਹੀਂ ਉਹਨਾਂ ਨੂੰ ਠੱਲ ਪਾਉਣ ਵਾਸਤੇ ਅੱਜ ਅਸੀਂ ਅਗਲੀ ਜਿਹੜਾ ਟਾਈਮ ਸਾਡਾ ਵਿਉਧਬੰਦੀ ਬਣਾਵਾਂਗੇ ਪ੍ਰਧਾਨ ਜੀ ਦੀ ਗਵਾਹੀ ਥੱਲੇ ਅਸੀਂ ਇਹਨੂੰ ਬਰਾਰਪੁਰ ਦੇ ਜਿਹੜਾ ਨਸ਼ੇ ਦੀ ਜੜ ਪੱਟਾਂਗੇ ਸਭ ਤੋਂ ਪਹਿਲਾਂ ਸਾਡਾ ਇਹ ਹੀ ਟੀਚਾ ਹੈ ਅੱਜ ਇਹਨਾਂ ਨੇ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਤੇ ਵਿਸ਼ਵਾਸ ਪ੍ਰਗਟ ਕੀਤਾ ਹੈ ਕਿ ਅਸੀਂ ਇਹਨਾਂ ਦਾ ਵਿਸ਼ਵਾਸ ਹੈ ਜਿਹੜਾ ਬਿਲਕੁਲ ਇਹਨਾਂ ਨੂੰ ਕਦੀ ਵੀ ਦਿੱਕਤ ਨਹੀਂ ਆਉਣ ਦੇਵਾਂਗੇ ਮੈਂ ਵਿਸ਼ਵਾਸ ਦਿਵਾਉਣਾ ਇਹਨਾਂ ਨੂੰ ਜਥੇਬੰਦੀ ਵੱਲੋਂ ਵੀ ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ ਮੋਢਾ ਨਾਲ ਮੋਢਾ ਲਾ ਕੇ ਜਿਹੜੇ ਖੜਦੇ ਨੇ ਉਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਸਾਡੇ ਜਿਹੜੇ ਪੁਰਾਣੇ ਬੰਦੇ ਵੀ ਸੀ ਜਿਹੜੇ ਨਵੇਂ ਬੰਦੇ ਵੀ ਹੁਣ ਅਸੀਂ ਸਾਰਿਆਂ ਨੇ ਸਰਦਾਰ ਬੋਟਾ ਸਿੰਘ ਸਾਹਿਬ ਦੀ ਬੋਨਾਂ ਜੁੜ ਕੇ ਇਹ ਨਵੀਂ ਜਿਹੜੀ ਟੀਮ ਤਿਆਰ ਕੀਤੀ ਹੈ ਦੇ ਅੱਗੋਂ ਹੋਰ ਵੀ ਇਸ ਟੀਮ ਨੂੰ ਅੱਗੇ ਵੀ ਵਧਾਵਾਂਗੇ ਜਿਹੜਾ 2250 ਪਰਿਵਾਰ ਜਿਹੜਾ ਨਾਲ ਜੁੜਿਆ ਹੈ ਮੈਂ ਪ੍ਰਧਾਨ ਜੀ ਨੂੰ ਬਹੁਤ ਬਹੁ ਜੜੀ ਇਹ ਵਧਾਈ ਦੇਣਾ ਵਾ ਦੇਖੋ ਸਭ ਤੋਂ ਪਹਿਲੂ ਤਾਂ ਮੈਂ ਜਿਹੜੇ ਆਪਣੇ ਮੇਰੇ ਬਲਾਕ ਦੇ ਪਿੰਡ ਨੇ ਜਿਹੜੇ ਸਾਡੇ ਸਮਾਣੇ ਦੇ ਉਹਨਾਂ ਨੂੰ ਮੈਂ ਸਭ ਤੋਂ ਵਧਾਈ ਦੇਣਾ ਵਾ ਸਾਡੇ ਜਿਹੜੇ ਸਤਕਾਰਯੋਗ ਸਰਦਾਰ ਬੋਟਾ ਸਿੰਘ ਸ਼ਾਦੀਪੁਰ ਜਿਹੜਾ ਉਹਨਾਂ ਦੇ ਨਾਲ ਜਿਹੜੇ ਪਰਿਵਾਰ ਜਿਹੜੇ ਨਾਲ ਜਿਹੜੇ ਜੁੜੇ ਨੇ ਨਾਲ ਅਸੀਂ ਤੁਰੇ ਆ ਸਾਡੀ ਨਵੀਂ ਜਿਹੜੀ ਇਕਾਈ ਤਿਆਰ ਹੋਈ ਏ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਇਹਨਾਂ ਜਿਹੜਾ ਵਿਸ਼ਵਾਸ ਹੈ ਇਹ ਹਰ ਇੱਕ ਪਰਿਵਾਰਾਂ ਨਾਲ ਜਿਹੜੀ ਖੜਨ ਦੀ ਸਮਰੱਥਾ ਰੱਖਦੇ ਨੇ ਮੋੜਨਾ-ਮੋੜਾ ਲਾ ਕੇ ਜਿਹੜੇ ਖੜਦੇ ਨੇ ਉਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਸਾਡੇ ਜਿਹੜੇ ਪੁਰਾਣੇ ਬੰਦੇ ਵੀ ਸੀ ਜਿਹੜੇ ਨਵੇਂ ਬੰਦੇ ਵੀ ਹੁਣ ਅਸੀਂ ਸਾਰਿਆਂ ਨੇ ਸਰਦਾਰ ਬੋਟਾ ਸਿੰਘ ਸਾਹਿਬ ਦੀ ਬੋਨਾਂ ਜੁੜ ਕੇ ਇਹ ਨਵੀਂ ਜਿਹੜੀ ਟੀਮ ਤਿਆਰ ਕੀਤੀ ਹੈ ਤੇ ਅੱਗੋਂ ਹੋਰ ਵੀ ਇਸ ਟੀਮ ਨੂੰ ਅੱਗੇ ਵੀ ਵਧਾਵਾਂਗੇ ਜਿਹੜਾ 250 ਪਰਿਵਾਰ ਜਿਹੜਾ ਨਾਲ ਜੁੜਿਆ ਹੈ ਮੈਂ ਪ੍ਰਧਾਨ ਜੀ ਨੂੰ ਬਹੁਤ-ਬਹੁਤ ਜੜੀ ਇਹ ਵਧਾਈ ਦੇਣਾ ਵਾ ਤੇ ਵਿਸ਼ਵਾਸ ਵੀ ਦਿਵਾਣਾ ਵਾ ਵੀ ਇਹ ਇਹ ਜਿਹੜਾ ਤੁਹਾਡਾ ਪਰਿਵਾਰ ਤੁਸੀਂ ਅੱਜ ਸਮਾਣੇ ਬਲਾਗ ਦੇ ਵਿੱਚ ਨਵਾਂ ਇਕੱਠ ਕੀਤਾ ਹੈ ਜੋੜਿਆ ਹੈ ਇਹ ਜਿਹੜਾ ਪਰਿਵਾਰ ਤੁਹਾਡਾ ਆਉਣ ਵਾਲੇ ਸਮੇਂ ਵਿੱਚ ਹੋਰ ਵੱਡਾ ਹੋਏਗਾ ਤੇ ਜਿੰਨੇ ਇਲਾਕੇ ਦੇ ਸਾਡੇ ਕੰਮ ਨੇ ਜਾਂ ਜਿਹੜੇ ਵੀ ਸਾਡੀ ਕੋਈ ਵੀ ਇੱਥੇ ਕਿਸੇ ਤਰ੍ਹਾਂ ਦੀ ਕੋਈ ਕੰਮ ਹੋਏਗਾ ਉਹ ਪ੍ਰਧਾਨ ਜੀ ਸਾਡਾ ਸਾਥ ਦੇਣਗੇ ਅਸੀਂ ਇਹਨਾਂ ਦਾ ਬਤਵਾ ਸਾਥ ਦੇਾਂਗੇ ਬਹੁਤ-ਬਹੁਤ ਧੰਨਵਾਦ ਕਰਦਾ ਸਾਰੀ ਟੀਮ ਦਾ ਪ੍ਰਧਾਨ ਜੀ ਦਾ ਇਹ ਸਾਰੇ ਆਪਣੇ ਨਗਰ ਦਾ ਵੀ ਰਣਜੀਤ ਸਿੰਘ ਦਾ ਜਿਨ੍ਹਾਂ ਨੇ ਬੜਾ ਵੱਡਾ ਪ੍ਰਲਾ ਕੀਤਾ ਸਾਡਾ ਜ਼ਿਲ੍ਹੇ ਦਾ ਪ੍ਰਧਾਨ ਮੇਰਾ ਵੀ ਗਰਨਾਲ ਬਹੁਤ ਇਮਾਨਦਾਰ ਤੇ ਨਾਲ ਖੜਨ ਵਾਲਾ ਇਨਸਾਨ ਆ ਇਹ ਜਿਹੜੀ ਟੀਮ ਤਿਆਰ ਹੋਈ ਹੈ ਇਹ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ ਮੇਰੇ ਤੁਹਾਡੇ ਸਾਰੇ ਵੀਰਾਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜਿਆਦੀ ਦੂਰ ਜਾਣ ਦੀ ਲੋੜ ਨਹੀਂ ਸਾਡੇ ਨੇੜੇ ਹੀ ਆ ਸਾਡੇ ਨਾਲ 1 ਕਿਲੋਮੀਟਰ ਪਿੰਡ ਆ ਸ਼ਰਾਂ ਆਮ ਘਰ-ਘਰ ਦੇ ਵਿੱਚ ਚਿੱਟਾ ਵਿਖਦਾ ਘਰ-ਘਰ ਦੇ ਵਿੱਚ ਟੀਕੇ ਭਰੇ ਪਏ ਨੇ ਮੁੰਡੇ ਆਉਂਦੇ ਨੇ ਅੰਦਰ ਜਾਣ ਦੀ ਲੋੜ ਕੋਈ ਬਾਹਰ ਖੜੀਆਂ ਨੇ 500 ਰੁਪਇਆ ਫੜਾਓ ਉਹ ਟੀਕਾ ਨਾਲ ਦੀਆਂ ਮੋਟਰਸਾਈਕਲ ਦੇ ਖੜੇ ਖੜੀ ਨਾਲ ਐਂ ਫੜ ਕੇ ਲੈ ਜਾਂਦੇ ਨੇ ਜਾਂਦੇ ਜਾਂਦੇ ਟੀਕਾ ਲਾ ਲੈਂਦੇ ਨੇ ਤੁਸੀਂ 8 ਵਜੇ ਤੋਂ ਬਾਅਦ ਸਮਾਣੇ ਤੋਂ ਸਾਡੇ ਪਿੰਡਾਂ ਨੂੰ ਆਉਣਾ ਹੋਵੇ ਸਿੰਗਲ ਬੰਦਾ ਮੋਟਰਸਾਈਕਲ ਤੇ ਲੰਘ ਕੇ ਵਿਖਾਓ ਤੁਹਾਨੂੰ ਪਤਾ ਲੱਗ ਜਾਏਗਾ ਵੀ ਇੱਥੇ ਕੀ ਕੁਝ ਹੋ ਰਿਹਾ ਹੈ ਰਾਹ ਦੇ ਵਿੱਚ ਲੁੱਟਾਂ ਖੋਹ ਰਹੀਆਂ ਨੇ ਸਾਰਾ ਕੁਝ ਪਤਾ ਹੈ ਪ੍ਰਸ਼ਾਸਨ ਨੂੰ ਪਤਾ ਹੈ ਕੀ ਉਹਨਾਂ ਨੂੰ ਉਹਨਾਂ ਦਾ ਪਤਾ ਨਹੀਂ ਉਸ ਵਿਸ਼ੇ ਬਾਰੇ ਅਸੀਂ ਪ੍ਰਧਾਨ ਜੀ ਨਾਲ ਅੱਜ ਗੱਲ ਸਾਂਝੀ ਕੀਤੀ ਮੈਂ ਸਟੇਜ ਤੇ ਵੀ ਕੀਤੀ ਹੈ ਔਨ ਲਾਈਨ ਤੇ ਚਾਹੀ ਵਿਉਂਤਬੰਦੀ ਬਣਾ ਕੇ ਜਿੰਨੇ ਸਾਡੇ ਪਿੰਡ ਨੇ ਜਿੰਨਾ ਸਾਡੇ ਇਲਾਕੇ ਮੈਂ ਸਾਰਿਆਂ ਦਾ ਸਹਿਯੋਗ ਲੈ ਕੇ ਪ੍ਰਧਾਨ ਜੀ ਨੂੰ ਅੱਗੇ ਲਾ ਕੇ ਅਸੀਂ ਇਹਦੀ ਨਸ਼ਰੀ ਜਦ ਮਰਾਦਪੁਰ ਤੋਂ ਫੁੱਟਣੀ ਹੈ ਤਾਂ ਕਿ ਜਿਹੜੇ ਸਮਾਨੇ ਦੇ ਵਿੱਚ ਸਾਡੇ ਬੱਚੇ ਬੱਚੀਆਂ ਨੇ ਜਿਹੜੇ ਅੱਜ ਮਰ ਰਹੇ ਨੇ ਘਰਾਂ ਚੋਂ ਲੁੱਟਾਂ ਖੋਹਾਂ ਕਰ ਕਰਕੇ ਲੋਕਾਂ ਦੀਆਂ ਵਾਲੀਆਂ ਸਿਉਨਾ ਕਨ ਨੂੰ ਪਤਾ ਸਵਾਰਾਂ ਚ ਕਿੰਨੀਆਂ ਵਾਅਦਤਾਂ ਹੁੰਦੀਆਂ ਨੇ ਸ਼ਾਮ ਤੋਂ ਬਾਅਦ ਕੋਈ ਬੰਦਾ ਇੱਥੇ ਸੇਫ ਨਹੀਂ ਉਹਨਾਂ ਨੂੰ ਠੱਲ ਪਾਉਣ ਵਾਸਤੇ ਅੱਜ ਅਸੀਂ ਅਗਲੀ ਜਿਹੜਾ ਟਾਈਮ ਸਾਡਾ ਵਿਉਤਬੰਦੀ ਬਣਾਵਾਂਗੇ ਪ੍ਰਧਾਨ ਜੀ ਦੀ ਗਵਾਹੀ ਥੱਲੇ ਅਸੀਂ ਇਹਨੂੰ ਬਰਾਰ ਕੋ ਦੇ ਜਿਹੜਾ ਨਸ਼ੇ ਦੀ ਜੜ ਪੱਟਾਂਗੇ ਸਭ ਤੋਂ ਪਹਿਲਾਂ ਸਾਡਾ ਇਹ ਹੀ ਟੀਚਾ ਹੈ ਮੈਂ ਪ੍ਰਧਾਨ ਜੀ ਨੂੰ ਵੀ ਬੇਨਤੀ ਕੀਤੀ ਹੈ ਜੇ ਅਸੀਂ ਇਹਨੂੰ ਕਾਮਯਾਬ ਹੋ ਗਏ ਤਾਂ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਪਿੰਡ ਰਹਿ ਜਾਊਗਾ ਜਿਹੜਾ ਪ੍ਰਧਾਨ ਜੀ ਦੇ ਨਾਲ ਨਾ ਖੜੇ ਸੋ ਮੇਰੇ ਵੀਰਾਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗ ਇਹ ਮੈਂ ਇਹਨਾਂ ਦਾ ਧੰਨਵਾਦ ਕਰਦਾ ਰਣਜੀਤ ਸਿੰਘ ਉਰਾਲੀ ਸਾਡੀ ਟੀਮ ਦਾ ਗੁਰਲਾਲ ਜੀ ਰਣਜੀਤ ਗੁਰਪੇ ਜਿੰਨੇ ਵੀ ਹੈਗੇ ਨੇ ਸਾਡੇ ਇਹਨਾਂ ਦੇ ਸਾਥੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਇਹ ਅੱਜ ਦੂਜੀ ਜਥੇਬੰਦੀ ਜਿਹੜੀ ਪੁਰਾਣੀ ਜਥੇਬੰਦੀ ਨਾਲੇ ਚੱਲ ਰਹੀ ਉਹਨਾਂ ਨੂੰ ਛੱਡ ਕੇ ਅੱਜ ਇਹਨਾਂ ਨੇ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਤੇ ਵਿਸ਼ਵਾਸ ਪ੍ਰਗਟ ਕੀਤਾ ਹੈ ਤੇ ਅਸੀਂ ਇਹਨਾਂ ਦਾ ਵਿਸ਼ਵਾਸ ਹੈ ਜਿਹੜਾ ਬਿਲਕੁਲ ਇਹਨਾਂ ਨੂੰ ਕਦੀ ਵੀ ਦਿੱਕਤ ਨਹੀਂ ਆਉਣ ਦੇਵਾਂਗੇ ਮੈਂ ਵਿਸ਼ਵਾਸ ਦਿਵਾਉਣਾ ਇਹਨਾਂ ਨੂੰ ਜਥੇਬੰਦੀ ਵੱਲੋਂ ਵੀ ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ ਇਹ ਤਾਂ ਇਕੱਠ ਹੋ ਰਹੇ ਨੇ ਕਿ ਜਿਹੜੀਆਂ ਸਰਕਾਰਾਂ ਨੇ ਸਰਕਾਰਾਂ ਸਾਡੀ ਗੱਲ ਨਹੀਂ ਸੁਣਦੀਆਂ ਜੇ ਅਸੀਂ ਇਕੱਲੇ-ਇਕੱਲੇ ਰਹਾਂਗੇ ਇਹ ਸਾਡੀ ਆਵਾਜ਼ ਪਿੰਡ-ਪਿੰਡ ਘਰ-ਘਰ ਪਹੁੰਚਾਉਣ ਦਾ ਹੀ ਯਤਨ ਕਰਦੇ ਆਂ ਵੀ ਇੱਕ ਮੱਠੋ ਇਕੱਠੇ ਹੋਵੋ ਇਕੱਠੇ ਹੋ ਕੇ ਆਪਣੀ ਫਸਲ ਤੇ ਨਸਲ ਜਿਹੜੀ ਉਹਨੂੰ ਬਚਾਉਣ ਦਾ ਆਪਾਂ ਯਤਨ ਕਰੀਏ ਉਸ ਕੜੀ ਦੇ ਤਹਿਤ ਅੱਜ ਇਹ ਸਾਰਾ ਸਮਾਣਾ ਇਲਾਕਾ ਜਿਹੜਾ ਮੈਂ ਕਹਿੰਦਾ ਕਿ ਸਾਰਾ ਸਮਾਣਾ ਇਲਾਕਾ ਅੱਜ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੇ ਵਿੱਚ ਜੁਆਇਨ ਹੋਏ ਨੇ ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਅੱਜ ਤੁਹਾਡੇ ਇੱਥੇ ਸ਼ਾਮਲ ਹੋਏ ਅੱਜ ਮੇਰੇ ਖਿਆਲੇ ਗਿਣਤੀ ਵਾਲੀ ਤਾਂ ਗੱਲ ਹੈ ਨਹੀਂ ਕਿਉਂਕਿ ਬਹੁਤ ਵੱਡੇ ਪੱਧਰ ਤੇ ਅੱਜ ਇਕੱਠੇ ਵੇਖੋ ਮੌਸਮ ਖਰਾਬ ਆ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਵੱਡਾ ਇਕੱਠ ਇਹਨਾਂ ਨੇ ਕਰਿਆ ਵੱਡੇ ਪੱਧਰ ਦੇ ਉੱਤੇ ਸਾਰੇ ਪਿੰਡਾਂ ਦੇ ਵਿੱਚੋਂ ਤਕਰੀਬਨ ਕਿੰਨੇ ਜਿਹੜੇ ਲੋਕਲ ਪਿੰਡ ਨੇ ਨੇੜੇ ਸਾਰਿਆਂ ਪਿੰਡਾਂ ਦੇ ਵਿੱਚੋਂ ਇਹਨਾਂ ਦੀ ਰਹਿ ਨਮਾਈ ਦੇ ਹੱਥ ਬੰਦੇ ਜਿਹੜੇ ਅੱਜ ਇੱਥੇ ਪਹੁੰਚੇ ਨੇ ਸਾਡੇ ਸਾਥੀ ਜਿਹੜਾ ਅੱਜ ਇਕੱਠੋ-ਕੱਟ ਵੀ ਜਿਹੜੇ ਅੱਜ ਜਿਹੜੇ ਜੁਆਇਨ ਕੀਤਾ ਗਿਆ ਕਟੋ-ਕੱਟ ਜਿਵੇਂ 10 ਨੇ 250 ਬੰਦਾ ਜਿਹੜਾ ਅੱਜ ਦੂਜੀਆਂ ਜਥੇਬੰਦੀਆਂ ਨੂੰ ਛੱਡ ਕੇ ਇਹਦੇ ਵਿੱਚ ਸ਼ ਇਹ ਤੋਂ ਹੀ ਸਿੱਧਾ ਘਗਰਦਿਆ ਦੇ ਜਾਣਾ ਬਹੁਤ ਮਾੜੀ ਹਾਲਤ ਹੈ ਜਿਹੜੀ ਸਰਕਾਰਾਂ ਨੇ ਜਿਹੜੀਆਂ ਕੋਈ ਹੋਵੇ ਅੱਜ ਵਾਲੀ ਮੌਕੇ ਦੀ ਸਰਕਾਰ ਹੈ ਜਿਹੜੀ ਇਹ ਔਰ ਇਹਨਾਂ ਦੇ ਅਫਸਰ ਜਿਹੜੇ ਨੇ ਦਫ਼ਤਰਾਂ ਦੇ ਵਿੱਚ ਬੈਠ ਕੇ ਇਹੀ ਇਹ ਪਲਾਨ ਜਿਹੜੇ ਨੂੰ ਤਿਆਰ ਕਰਦੇ ਆ ਮਤਲਬ ਗਰਾਊਂਡ ਲੈਵਲ ਤੇ ਇੱਕੱਖ ਵੀ ਨਹੀਂ ਹੋ ਰਿਹਾ ਕੁਝ ਵੀ ਨਹੀਂ ਹੋ ਰਿਹਾ ਜਿਹੜੇ ਪੀਰ ਦੇ ਵਿੱਚ ਪਾਣੀ ਆਏ ਨੇ ਨਕਸਾਨ ਕੋ ਕੱਲ ਨੂੰ ਟੀਮ ਜਾ ਰਹੀ ਉਧਰ ਆਪਣੀ ਸਾਰੀ ਐਸਕੇਮ ਸਾਰਾ ਉੱਥੇ ਜਾ ਰਿਹਾ ਕੱਲ ਨੂੰ ਵੱਡੇ ਪੱਦਰ ਦੇ ਉੱਤੇ ਲੋਕਾਂ ਦਾ ਨਕਸਾਨ ਹੋ ਗਿਆ ਇੱਕ ਹੈਲੀਕਾਪਟਰ ਦੇ ਕੇ ਆ ਕੇ ਰੌਲਾ ਪਾਈ ਜਾਂਦਾ ਹੈ ਕਿ ਹੈਲੀਕਾਪਟਰ ਨਾਲ ਦਿੱਤਾ ਮੈਂ ਉਦੋਂ ਵੀ ਪੁੱਛਿਆ ਸੀਗਾ ਵੀ ਹੈਲੀਕਾਪਟਰ ਨੂੰ ਚਟਣਾ ਲੋਕਾਂ ਨੇ ਕਿੰਨੂੰ ਹੈਲੀਕਾਪਟਰ ਚਲਾਣਾ ਹੁੰਦਾ ਕਿੱਥੇ ਲੈ ਜਾਣਗੇ ਹੈਲੀਕਾਪਟਰ ਨੂੰ ਕੀ ਹੈਲੀਕਾਪਟਰ ਦਾ ਲੋਕ ਕਰਨਗੇ ਲੋਕਾਂ ਨੂੰ ਅੱਜ ਆਪਣੇ ਪਰਿਵਾਰਾਂ ਦਾ ਪੇਟ ਭਰਣ ਦੀ ਜ਼ਰੂਰਤ ਆ ਉਹਨਾਂ ਨੂੰ ਉਹਨਾਂ ਦੇ ਕੋਲ ਕੋਈ ਨਾ ਆਟਾ ਨਾ ਦਾਣਾ ਨਾ ਸਬਜ਼ੀ ਨਾ ਕੁਝ ਵੀ ਨਹੀਂ ਹੈਗਾ ਡੰਗਰ ਕਿੱਲਿਆਂ ਦੇ ਬੱਚੇ ਜਿਹੜੇ ਨੇ ਤੜਫ ਗਏ ਉੱਥੇ ਹੀ ਕਿੱਲਿਆਂ ਤੋਂ ਖੋਲਣ ਦਾ ਮੌਕਾ ਨਹੀਂ ਮਿਲਿਆ ਸਰਕਾਰਾਂ ਦੀ ਐਡੀ ਮਾੜੀ ਹਾਲਤ ਆ ਮਾੜੀਆਂ ਸਕੀਮਾਂ ਨੇ ਸਰਕਾਰਾਂ ਦੀ ਮਾੜੀ ਕਾਰਜਗਾਰੀ ਆ ਸਰਕਾਰਾਂ ਨੇ ਪਹਿਲਾਂ ਕਿਹੜੀ ਗੱਲ ਤੋਂ ਨਹੀਂ ਆ ਮਤਲਬ ਨਾ ਲੋਕਾਂ ਨੂੰ ਅਲਰਚ ਕੀਤਾ ਪਾਣੀ ਜਮਾ ਕਰ ਲਿਆ ਪਿੱਛੇ ਇਕੱਠਾ ਕਰਕੇ ਪਾਣੀ ਇਹ ਲੱਗਦਾ ਹੈ ਕਿ ਜਿਵੇਂ ਪਲਾਈਨ ਦੇ ਤਬਕ ਪੰਜਾਬ ਨੂੰ ਡੋਬਣ ਦਾ ਸਰਕਾਰਾਂ ਯਤਨ ਕਰਦੀਆਂ ਨੇ ਉਹੀ ਖੇਡ ਖੇਢੀ ਗਈ ਉਧਰ ਪੱਤਾ ਪਾਤਾ ਹੋਇਆ ਇਹ ਸੋਈ ਤੁਸੀਂ ਕੀ ਕਹਿਣਾ ਚਾਹੁੰਦੇ ਅਸੀਂ ਕਹਿਣਾ ਚਾਹੁੰਦੇ ਆ ਵੀ ਜਿਹੜੇ ਸਾਡੇ ਰਣਜੀਤ ਸਿੰਘ ਜੀ ਸਾਡੇ ਪ੍ਰਧਾਨ ਸਾਹਿਬ ਜੀ ਗੁਰਲਾਲ ਜੀ ਭੇਜਾ ਜੀ ਤੇ ਹੋਰ ਘੱਟੋ ਘੱਟ ਸਾਡੇ 2 ਤੋਂ 250 ਮੈਂਬਰ ਜਿਹੜੇ ਸਾਡੇ ਆਏ ਨਹੀਂ ਸਾਡੇ ਤੇ ਵਿਸ਼ਵਾਸ ਕੀਤਾ ਹੈ ਪ੍ਰਧਾਨ ਬੁਟਾਸ਼ਿੰਗ ਸ਼ਾਦੀ ਪਰਤੇ ਅਸੀਂ ਪਹਿਲਾਂ ਤਾਂ ਇਹਨੇ ਸਾਰੇ ਪਰਿਵਾਰ ਸਾਡਾ ਜਿਹੜਾ ਪਰਿਵਾਰ ਵੱਡਾ ਹੈ ਅਸੀਂ ਜੀ ਆਇਆਂ ਨੂੰ ਕਹਿੰਦੇ ਆ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਜਿਸ ਤੇ ਵੀ ਕਿਸਾਨ ਮਜ਼ਦੂਰ ਮਾਸਟਰ ਡਾਕਟਰ ਮਲਾਜਮ ਜੋ ਵੀ ਹੈ ਜਿਸੇ ਨੂੰ ਵੀ ਜ਼ਰੂਰਤ ਪਾਊਗੀ ਸਾਡੀ ਜਥੇਬੰਦੀ ਦੀ ਅਸੀਂ ਦਿਨ ਰਾਤ ਲੋਕਾਂ ਦੀ ਸੇਵਾ ਕਰਾਂਗੇ ਤੇ ਹੁਣ ਸਾਡੀਆਂ ਜਿਹੜੀ ਜਥੇ ਬੰਦੀ ਹੈ ਉਹ ਕੱਲ ਤੋਂ ਅਸੀਂ ਜਿਹੜਾ ਸਾਡਾ ਮਾਝਾ ਤੇ ਦਬਾਬਾ ਹੈ ਉਥੇ ਸਾਡੇ ਭਰਾ ਬਹੁਤ ਪਾਣੀ ਦੇ ਵਿੱਚ ਪਾਣੀ ਆ ਗਿਆ ਜਿਹੜਾ ਸੈਂਟਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਬਾਹ ਨਹੀਂ ਫੜੀ ਤੇ ਉਥੇ ਸਮਾਜ ਸੇਵਕ ਕਾਰਸੇ ਵਾਲੇ ਸੰਤ ਮਹਾਪੁਰਸ਼ ਕਿਸਾਨ ਮਜ਼ਦੂਰ ਜਿਹੜਾ ਉੱਥੇ ਡਟਿਆ ਹੋਇਆ ਤੇ ਉੱਥੇ ਜਾ ਕੇ ਸਾਰੀ ਟੀਮ ਅਸੀਂ ਉਹਨਾਂ ਦਾ ਸਾਥ ਦੇਵਾਂਗੇ ਤੇ ਪ੍ਰਧਾਨ ਬੁੱਟਾਸ਼ਮੀ ਜੀ ਸ਼ਾਦੀਪਰ ਦੀ ਕਮਾਂਡ ਦੇ ਥੱਲੇ ਸਾਰੀ ਜਥੇਬੰਦੀ ਜਾ ਕੇ ਨਿ ਸੇਵਾ ਕਰੂਗੀ ਤੇ ਜਿੰਨੇ ਸਾਡੇ ਪ੍ਰਧਾਨ ਅੱਜ ਬਣੇ ਨੇ ਮੈਂਬਰ ਬਣੇ ਨੇ ਇਹ ਸਾਡਾ 250 ਮੈਂਬਰ ਅੱਜ ਚਾਰ ਚਾਰ ਮੈਂਬਰ ਵੀ ਹੋਏ ਪਰਿਵਾਰ ਦੇ ਵਿੱਚ ਸਾਡਾ 1000 ਮੈਂਬਰ ਦਾ ਵਾਅਦਾ ਹੋਇਆ ਸਾਨੂੰ ਬੜੀ ਖੁਸ਼ੀ ਹੈ ਅਸੀਂ ਵਧਾਈਆਂ ਦੰਨਿਆ ਜਿਹੜੇ ਸਾਡੇ ਨਵੇਂ ਮੈਂਬਰ ਨੇ ਆਗੂ ਸਹਿਬਾਨ ਨੇ ਤੇ ਪ੍ਰਧਾਨ ਬੁੱਟਾ ਸਿੰਘ ਜੀ ਨੂੰ ਵੀ ਖਾਸ ਕਰਕੇ ਵਧਾਈਆਂ ਨੇ ਕਿਉਂਕਿ ਜੇ ਲੋਕਾਂ ਦੇ ਨਾਲ ਖੜਦੇ ਨੇ ਲੋਕਾਂ ਦੇ ਕੰਮ ਕਰਾਉਂਦੇ ਨੇ ਦੁੱਖ ਸੁੱਖ ਦੇ ਵਿੱਚ ਜਾਂਦੇ ਨੇ ਤਾਂ ਲੋਕ ਇਹਨਾਂ ਦੇ ਉੱਪਰ ਭਰੋਸਾ ਕਰਦੇ ਨੇ ਤੇ ਧੰਨਵਾਦ ਤੇ ਤੁਹਾਡਾ ਜਿੰਨੀ ਮੀਡੀਆ ਪ੍ਰਿੰਟ ਮੀਡੀਆ ਹੈ ਬਿਜਲੀ ਮੀਡੀਆ ਪ੍ਰੈਸ ਮੀਡੀਆ ਇਹ ਤੁਸੀਂ ਇਹ ਪਹਿਲਾਂ ਕਿਸਾਨ ਮੋਰਚਾ ਜਿਤਾਇਆ ਤੇ ਹੁਣ ਲੈਂਡ ਪੂਲ ਪਾਰਸੀ ਜਿਹੜੀ ਤੁਸੀਂ ਜਿਤਾਈ ਹੈ ਵਾਪਸ ਕਰਵਾਈ ਹੈ ਸੇ ਇਹ ਤੁਹਾਡਾ ਸਹਿਯੋਗ ਹੈ ਤੁਹਾਡਾ ਵੀ ਧੰਨਵਾਦ ਨੰਨੇ ਹੈ ਜੀ ਜਿਹੜੇ ਕ੍ਰਾਂਤੀਕਾਰੀ ਚ ਪਹਿਲਾ ਹੀ ਕੰਮ ਕੀਤਾ ਡਾਕਟਰ ਦਰਸ਼ਨ ਪਾਲਾ ਵਿੱਚ ਅਸੀਂ ਬੜਾ ਵਧੀਆ ਉੱਚ ਕੰਮ ਕਰਦੇ ਸਾਂ ਉਹਦੇ ਵਿੱਚ ਗਲਤ ਅੰਸਰ ਨੇ ਜਿਹੜੇ ਬਲਾਕ ਪ੍ਰਧਾਨ ਆ ਕੇਕ ਸਿੰਘ ਅਸਰਪੁਰ ਕੰਮ ਸਾਰੇ ਅਸੀਂ ਕਰਾਂਦੇ ਰਹੇ ਆ ਉਹ ਵਿੱਚ ਸਾਨੂੰ ਮਾੜੇ ਸ਼ਬਦ ਬੋਲਦਾ ਸਾਡੇ ਤੇ ਇਲਜ਼ਾਮ ਲਾਉਂਦਾ ਸੀ ਬਾਕੀ ਜਿਹੜਾ ਸ਼ੈਦੀਪੁਰ ਨੇ ਕਿਸਾਨ ਯੂਨੀਅਨ ਸ਼ੈਦੀਪੁਰ ਬੂਟਾ ਸਿੰਘ ਅਸੀਂ ਇਹਨਾਂ ਦੇ ਨਾਲ ਹੁਣ ਜੁਆਇਨ ਕੀਤਾ ਸਾਨੂੰ ਉਹਨਾਂ ਦੇ ਨਾਲ ਰਹਿ ਕੇ ਕੋਈ ਨੰਦ ਨਹੀਂ ਆਇਆ ਕੰਮ ਅਸੀਂ ਪਹਿਲੇ ਦਾ ਸਾਰੇ ਕਰਨੇ ਆ ਅਸੀਂ ਇਸ ਕਰਕੇ ਉਸ ਕ੍ਰਾਂਤੀਕਾਰੀ ਛੱਡ ਕੇ ਡਾਕਟਰ ਦਰਸ਼ਨਪਾਲ ਵਾਲੀ ਨੂੰ ਇਹਦੇ ਵਿੱਚ ਅਸੀਂ ਸ਼ਾਮਲ ਹੋ ਗਏ ਆ ਹਾਂ ਅਸੀਂ ਡਾਕਟਰ ਦਰਸ਼ਨਪਾਲ ਵਾਲੀ ਇਕਾਈ ਨੂੰ ਛੱਡ ਕੇ ਅਸੀਂ ਬੂਟਾ ਸਿੰਘ ਸੈਦੀਪੁਰ ਦਾ ਪੱਲਾ ਫੜਿਆ ਕਿਉਂ ਇਹ ਵਧੀਆ ਇਨਸਾਨ ਨੇ ਹਰੇਕ ਬੰਦੇ ਨਾਲ ਖੜਦੇ ਨੇ ਅਸੀਂ 15 ਸਾਲ ਤੋਂ ਇਹਨਾਂ ਦਾ ਵਿੰਦੇ ਆਏ ਆ ਮੇਨੂੰ ਇਹਨਾਂ ਬਾਲ ਦੀ ਅੱਗ ਚ ਵੀ ਕੱਢਦੇ ਰਹੇ ਨੇ ਰੇਟ ਤਾਂ ਤੇ ਸਾਡੇ ਨੇ ਸਾਫ ਦਿੱਤਾ ਇਸ ਕਰਕੇ ਹੀ ਉਹ ਇਕਾਈ ਛੱਡ ਕੇ ਲਖਬੂਟਾ ਸਿੰਘ ਸੈਕਟੀਪੋਰ ਤੇ ਨਾਲ ਖੜੇ ਆ ਧੰਨਵਾਦ